ਵਿਦਵਾਨ ਖਪ ਹਲਕਾ ਡੇਰਾ ਬਾਬਾ ਨਾਨਕਾ ਗੀਲ ਪਿੰਡ ਹਰਦੌਰਵਾਲ ਖੁਰਦ ਵਿੱਚ ਪਿੰਡ ਵਸਨੀਕਾਂ ਨੇ ਆਮ ਆਦਮੀ ਪਾਰਟੀ ਦੇ ਡਾਇਰੈਕਟਰ ਚੰਨ ਸਿੰਘ ਖਾਲਸਾ ਚਲੇ ਜੀ ਦਿੱਤੀ ਸਾਥੀ ਦੇ ਆਮ ਆਦਮੀ ਪਾਰਟੀ ਦੇ ਜਿਆਰੂ ਵਰਕਰ ਵਰਮਨ ਸਿੰਘ ਦੀ ਧਰਮਪਤਰੀ ਜੀ ਜੋਤੀ ਨੂੰ ਪਿੰਡ ਵਸਨੀਕਾਂ ਵੱਲੋਂ ਸਰਬਸੰਮਤੀ ਨਾਲ ਪ੍ਰਪੰਗਿਤ ਚੁਣਿਆ ਗਿਆ ਹੈ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਕੋਰ ਬੀਖਰਨ ਦਾ ਵੱਲੋਂ ਪਿੰਡ ਹਰਦੌਰਵਾਲ ਖੁਰਦ ਵਸਨੀਕਾਂ ਦੀ ਚੰਗੀ ਸੋਚ ਸਟਕਾ ਜੁਨੇ ਜੀ ਸਰਪੰਚ ਜੀ ਦੀ ਜੋਤੀ ਨੂੰ ਸਰੂਪਾ ਪਾ ਕੇ ਸਰਪੰਚ ਬਨਤੇ ਵਧਾਈ ਦਿੱਤੇ ਗਏ। ਬੀਬੀ ਗੋਪੀ ਅਤੇ ਉਹਨਾਂ ਦੇ ਪਤੀ ਸਰਵਣ ਸਿੰਘ ਦਾ ਪਿੰਡ ਪੌਂਦਰ ਤੇ ਆਮਾਰੀ ਪਾਰਟੀ ਦੇ ਸਿਨਰ ਅਗੂ ਚਨਸੇ ਸਿੰਘ ਹਲਤਾ ਅਗਰ ਪਿੰਡ ਵਸਿਆਵਲੋਂ ਹਾਰਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਤੇ ਢੋਲ ਵਜਾ ਕੇ ਕਿਸਦਾ ਇਜਹਾਰ ਕੀਤਾ। ਸਰਪੰਚ ਬਨ ਉਪਰੰਤ ਬੀਬੀ ਗੋਪੀ ਅਤੇ ਉਹਨਾਂ ਦੇ ਪਤੀ ਸਰਵਣ ਸਿੰਘ ਪਿੰਡ ਦੇ ਚਰਚ ਵਿੱਚ ਨਤਮਸਤਕ ਹੋਏ। ਉਧਰ ਪਿੰਡ ਵਸਿਆਵਲੋਂ ਇਹਨਾਂ ਦੇ ਸਰਪੰਚ ਬਨ ਦੀ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਤੇ ਵਧਾਈਆਂ ਦੇਣ ਵਾਲੇ ਦਾ ਤਾਤਾ ਲੱਗੇ ਹੋਏ ਹਨ। ਇਸ ਮੌਕੇ ਨਵੀਂ ਚੁਣਵੀ ਸਰਪੰਚ ਜੀ ਜੋਤੀ ਅਤੇ ਉਹਨਾਂ ਦੇ ਪਤੀ ਵੱਲੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਹਲਕਾ ਆਗੂ ਗੁਰਦੀਪ ਸਿੰਘ ਨਰੰਧਾਵਾ ਦਾ ਧੰਨਵਾਦ ਕੀਤਾ ਗਿਆ ਬਿਊਰੋ ਰਿਪੋਰਟ ਅਲ ਪੰਜਾਬ نیوز ਕੀ ਕਹਿਣਾ ਚਾਹੁੰਦੇ ਮੈਂ ਧੰਨਵਾਦ ਕਰਦੀ ਮੈਂ ਧੰਨਵਾਦ ਕਰਦੀ ਪਿੰਡ ਵਾਲਿਆਂ ਦਾ ਸਾਰੇ ਭੈਣ ਭਰਾਵਾਂ ਨੇ ਬਹੁਤ ਸਾਡਾ ਸਾਥ ਦਿੱਤਾ ਵੀ ਔਰ ਪਾਜੀ ਖਾਲਸਾ ਦਾ ਵੀ ਧੰਨਵਾਦ ਕਰਦੀ ਹਾਂ ਭਾਈ ਗੁਰਦੀਪ ਦਾ ਵੀ ਧੰਨਵਾਦ ਕਰਦੀ ਹਾਂ ਕਿਉਂਕਿ ਉਹਨਾਂ ਸਾਨੂੰ ਇਹ ਜੌਬ ਸਮਝਿਆ ਸਾਨੂੰ ਇਸ ਕੰਮ ਦਿੱਤਾ ਮੈਂ ਸਰਵੰਸਨ ਲਾਡੀ ਪਿੰਡ ਹਰਦੁਰਾ ਖੁਰਦਾ ਪਾਰਟੀ ਦਾ ਤਹਿ ਦਿਲੋਂ ਧੰਨਵਾਦੀ ਕਰਦਾ ਤੇ ਮੈਂ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਆ ਉਸ ਮਿਹਨਤ ਦਾ ਪਾਰਟੀ ਨੇ ਮੇਰਾ ਮੁੱਲ ਪਾਇਆ ਵਾ ਮੈਂ ਆਪਣੇ ਸਰਦਾਰ ਤਨ ਸਿੰਘ ਖਾਲਸਾ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਜੋ ਸਾਡੇ ਹਲਕੇ ਦੇ ਇੰਚਾਰਜ ਨੇ ਉਹਨਾਂ ਨੇ ਮੈਨੂੰ ਅੱਜ ਮਾਣ ਬਖਸ਼ਿਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਹੁਤ ਬਹੁਤ ਧੰਨਵਾਦ মিডিਆ ਦਾ ਜਿਹੜੇ ਇੱਥੇ ਪਹੁੰਚੇ ਉਸ ਬਾਕੀ ਸਾਡੇ ਬਹੁਤ ਹੀ ਪੁਰਾਣੇ ਵਲੰਟੀਅਰ ਸੀਗੇ ਸਰਵਣ ਸਿੰਘ ਜੀ ਅੱਜ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਵਾ ਸਾਡੇ ਹਲਕਾ ਚਾਰ ਗਰਦੀਪ ਸਿੰਘ ਰਧਾਵਾ ਜੀ ਵੱਲੋਂ ਔਰ ਉਹਨਾਂ ਦੀ ਵਾਈਫ ਜਿਹੜੀ ਹੈ ਜੋਤੀ ਉਹ ਅੱਜ ਸਰਪੰਚ ਚੁਣੀ ਗਈ ਹੈ। ਸੋ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਔਰ ਆਮ ਆਦਮੀ ਪਾਰਟੀ ਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਵਲੰਟੀਅਰ ਜਿਹੜੇ ਪਿਛੇ ਲੰਮੇ ਸਮੇਂ ਤੋਂ ਪਾਰਟੀ ਵਾਸਤੇ ਕੰਮ ਕਰਦੇ ਆ ਰਹੇ ਉਹਨਾਂ ਨੂੰ ਸਰਪੰਚ ਤੇ ਬਣਾਇਆ ਜਾ ਰਿਹਾ। ਖਾਲਸਾ ਜੀ ਅੱਜ ਕਾਂਗਰਸੀਆਂ ਵੱਲੋਂ ਯਾਤਰਨੇ ਪਰ ਦਰਸ਼ਨ ਕੀਤਾ ਜਾ ਰਿਹਾ ਹੈ ਕਿ ਸਾਨੂੰ ਜਿਹੜੇ ਕਾਰਜ ਨਹੀਂ ਪੂਰੇ ਔਰ ਕੀ ਲੱਗਦਾ ਤੁਹਾਨੂੰ? ਵੇਖੋ ਜੀ ਕਾਰਜ ਸਾਰਿਆਂ ਵਾਸਤੇ ਪੂ ਉਹਨੂੰ ਪਤਾ ਵਾ ਕਿ ਕਾਗਜ਼ ਜਿਹੜੇ ਕਿਦਾਂ ਪੂਰੇ ਹੁੰਦੇ ਆ ਸਭ ਕੋਈ ਪਤਾ ਉਹਨਾਂ ਨੂੰ ਕਹਿੰਦੇ ਲੋੜ ਨਹੀਂ ਆਪਾਂ ਉਹ ਕਹਿਣਾ ਨਹੀਂ ਚਾਹੁੰਦੇ ਅਸੀਂ ਬਦਲਾਅ ਵਾਸਤੇ ਆਏ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਆ ਜਿਨ੍ਹਾਂ ਲੋਕਾਂ ਨੂੰ ਅਜੇ ਤੱਕ ਕਦੇ ਪੁੱਛਿਆ ਨਹੀਂ ਗਿਆ ਉਹਨਾਂ ਲੋਕਾਂ ਨੇ ਪਾਰਟੀ ਦੀ ਮਦਦ ਕੀਤੀ ਕੋਈ ਗਰੀਬ ਲੋਕ ਆਮ ਆਦੀ ਪਾਰਟੀ ਨਾਲ ਜੁੜੇ ਸੀਗੇ ਤੇ ਉਹਨਾਂ ਨੇ ਆਮ ਆਦੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਤੇ ਅੱਜ ਉਹਨਾਂ ਲੋਕਾਂ ਨੂੰ ਹੀ ਸਰਪੰਚ ਬਣਾ ਰਹੇ ਆ